ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਦੂਜਾ। ਏਹ ਕਨੇਹੀ ਆਸਕੀ ਦੂਜੈ ਲੱਗੈ ਜਾਏ। ਨਾਨਕ ਆਸਕ ਕਾਂਢੀਐ ਸਦਹੀ ਰਹੈ ਸਮਾਏ। ਚੰਗੈ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ। ਆਸਕ ਇਹੋ ਨ ਆਖੀਐ, ਜੇ ਲੇਖੈ ਵਰਤੈ ਸੋਏ। ਚੰਗੈ ਚੰਗਾ ਕਰ ਮੰਨੇ, ਮੰਦੈ ਮੰਦਾ ਹੋਏ। ਆਸਕ ਇਹ ਨ ਆਖੀਐ, ਜੇ ਲੇਖੈ ਵਰਤੈ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ, ਦੀਨ ਦੁਨੀ ਦੇ ਵਾਲੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਔਰ ਮੁਕੱਦਸ ਹਜ਼ੂਰੀ ਦੇ ਅੰਦਰ ਹਾਜ਼ਰੀਨ ਹੋ ਹਾਜ਼ਰੀਆਂ ਲਵਾ ਵਡਭਾਗੀ ਹੋ ਰਹੇ ਗੁਰਮੁਖ ਪਿਆਰਿਓ, ਪਾਤਸ਼ਾਹ ਦੀ ਰਹਿਮਤ ਹੋਈ, ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜੇ ਹੋਏ ਹਨ। ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ। ਗੁਰਦੇਵ ਪਿਤਾ ਦੀ ਰਹਿਮਤਾਂ ਦੇ ਨਾਲ ਆਸਾ ਕੀ ਵਾਰ ਗੁਰਬਾਣੀ ਦੀ ਲੜੀਵਾਰ ਕਥਾ ਜੋ ਚੱਲ ਰਹੀ ਹੈ, ਪਾਤਸ਼ਾਹ ਜੀਆਂ ਨੇ ਕਿਰਪਾ ਕਰ 20ਵੀਂ ਪੌੜੀ ਤੱਕ ਦੀ ਜੋ ਕਥਾ ਸੰਪੂਰਨ ਕਰਵਾਈ। ਆਓ ਹੁਣ 21ਵੀਂ ਪੌੜੀ ਦੇ ਨਾਲ ਜੋ ਸ਼ਲੋਕ ਆਏ ਨੇ, ਉਹਨਾਂ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ। ਵਿਚਾਰ ਦੀ ਪ੍ਰਾਰੰਭਤਾ ਤੋਂ ਪਹਿਲਾਂ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰ ਕੇ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੜੇ ਪਿਆਰ ਦੇ ਨਾਲ ਜਪੀਏ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਦੂਜਾ। ਇਹ ਜੋ ਪਾਵਨ ਸ਼ਲੋਕ ਪਹਿਲੇ ਪਾਤਸ਼ਾਹ ਵਾਹਿਗੁਰੂ, ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਸਾਹਿਬ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ, 474 ਅੰਗ ਉੱਪਰ ਸੁਭਾਏਮਾਨ, ਜਿੱਥੇ ਪਾਤਸ਼ਾਹ ਜੀਆਂ ਨੇ ਕਿਰਪਾ ਕਰਕੇ ਬਖਸ਼ਿਸ਼ ਕੀਤੀ।
ਜੋ ਆਪਾਂ ਪਿਛਲੇ ਦਿਨਾਂ ਦੇ ਅੰਦਰ ਵਿਚਾਰ ਕੇ ਆ ਰਹੇ ਹਾਂ ਕਿ ਜਿਹੜੇ ਫਿੱਕੇ ਬੋਲਣ ਵਾਲੇ ਨੇ, ਮਾੜੇ ਬਚਨ ਬੋਲਣ ਵਾਲੇ ਨੇ, ਉਹਨਾਂ ਦੇ ਧਿਰਕਾਰ ਹੈ, ਤੇ ਜਿਹੜਾ ਲੋਕ ਵਿਖਾਵਾ ਕਰਦੇ ਨੇ, ਜਿਨ੍ਹਾਂ ਦੇ ਅੰਦਰ ਕੁਝ ਨਹੀਂ ਹੈ, ਉਹ ਵੀ ਪਰਮਾਤਮਾ ਨੂੰ ਪ੍ਰਵਾਨ ਨਹੀਂ। ਪਰਮਾਤਮਾ ਨੂੰ ਤੇ ਪ੍ਰਵਾਨ ਉਹ ਹੈ ਜਿਹੜਾ ਵਿਖਾਵਾ ਨਹੀਂ ਕਰਦਾ, ਜਿਹੜਾ ਛਿਪਿਆ ਹੋਇਆ ਹੈ। ਇਹ ਸਾਰਾ ਕੁਝ ਪਰਮਾਤਮਾ ਦਾ ਕੀਤਾ ਹੋਇਆ, ਪਰਮਾਤਮਾ ਆਪ ਵੇਖ ਰਿਹਾ ਹੈ। ਜਿਸ ਪ੍ਰਕਾਰ ਸ਼ਤਰੰਜ ਦੀ ਖੇਡ ਖੇਡੀ ਦੀ ਹੈ, ਉਸੇ ਪ੍ਰਕਾਰ ਪਰਮਾਤਮਾ ਖੇਡ ਵੀ ਆਪ ਰਿਹਾ ਏ ਤੇ ਲੋਕਾਂ ਨੂੰ ਖਿਡਾ ਵੀ ਆਪ ਰਿਹਾ ਏ। ਵਿੱਚ ਵਰਤ ਕੇ ਆਪ ਖੇਡ ਰਿਹਾ ਏ ਤੇ ਲੋਕਾਂ ਨੂੰ ਖਿਡਾ ਰਿਹਾ ਏ। ਇਹ ਜਿਹੜੀ ਖੇਡ ਹੈ, ਇਸ ਪ੍ਰਕਾਰ ਬਖਸ਼ਿਸ਼ਾਂ ਕੀਤੀਆਂ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਬਖਸ਼ਿਸ਼ ਕਰਦੇ ਨੇ। ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜਿਸ ਵੇਲੇ ਖਡੂਰ ਸਾਹਿਬ ਜੀਆਂ ਦੀ ਪਾਵਨ ਧਰਤੀ ਤੇ ਸੁਭਾਏਮਾਨ ਨੇ, ਸੰਗਤਾਂ ਰੋਜ਼ ਦਰਸ਼ਨ ਦਿਦਾਰੇ ਦੇ ਲਈ ਆਉਂਦੀਆਂ ਨੇ, ਦਰਸ਼ਨ ਕਰਕੇ ਨਿਹਾਲ ਹੁੰਦੀਆਂ ਨੇ। ਤੋ ਇਸ ਪ੍ਰਕਾਰ ਮੰਨੋ ਕਿ ਜਿੱਦਾਂ ਜਿਹੜੇ ਬੱਦਲ ਨੇ ਉਹ ਨੀਵੇਂ ਹੋ ਕੇ ਵਰਖਾ ਕਰ ਰਹੇ ਨੇ, ਤੇ ਪਹਾੜਾਂ ਤੇ ਵੀ, ਟਿੱਬਿਆਂ ਤੇ ਵੀ, ਤੇ ਖਾਈਆਂ ਦੇ ਵਿੱਚ ਵੀ, ਸਾਰੀਆਂ ਜਗ੍ਹਾ ਤੇ ਹੀ ਉਹ ਇੱਕ ਰਸ ਮੀਂਹ ਵਰ ਰਿਹਾ ਹੈ ਅੰਮ੍ਰਿਤ ਦਾ, ਤੇ ਸਾਰਿਆਂ ਦੇ ਜਗ੍ਹਾ ਤੇ ਹੀ ਹਰਿਆਵਲਤਾ ਆ ਰਹੀ ਹੈ। ਇਸੇ ਪ੍ਰਕਾਰ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਜੋ ਰਹਿਮਤਾਂ ਦਾ, ਅੰਮ੍ਰਿਤ ਬਚਨਾਂ ਦਾ ਮੀਂਹ ਵਰਾ ਰਹੇ ਨੇ ਖਡੂਰ ਸਾਹਿਬ ਜੀਆਂ ਦੀ ਪਾਵਨ ਧਰਤੀ ਤੇ, ਤੋ ਸੰਗਤਾਂ ਉਹਨਾਂ ਦਾ ਲਾਹਾ ਪ੍ਰਾਪਤ ਕਰਦੀਆਂ ਨੇ। ਪਾਤਸ਼ਾਹ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਤਿੰਨਾਂ ਨੂੰ ਆਣ ਕੇ ਸਵਾਲ ਕੀਤਾ ਸਿੱਖਾਂ ਨੇ ਕਿ ਜਿਹੜੀ ਆਸ਼ਕੀ ਹੈ, ਜਿਹੜਾ ਪਰਮਾਤਮਾ ਦੇ ਨਾਲ ਪ੍ਰੇਮ ਹੈ, ਉਹ ਕਿਸ ਪ੍ਰਕਾਰ ਦਾ ਹੋਣਾ ਚਾਹੀਦਾ ਹੈ? ਤੋ ਪਾਤਸ਼ਾਹ ਜੀ ਬਖਸ਼ਿਸ਼ ਕਰਕੇ ਦੱਸਦੇ ਨੇ। ਆਓ ਵਿਚਾਰ ਦੇ ਨਾਲ ਜੁੜਨਾ ਕਰੀਏ। ਏਹ ਕਨੇਹੀ ਆਸਕੀ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਬਖਸ਼ਿਸ਼ ਕਰਦੇ ਕਿ ਇਹ ਕਿਹੋ ਜਿਹੀ ਜਿਹੜੀ ਆਸ਼ਕੀ ਹੈ, ਕਿਹੋ ਜਿਹਾ ਜਿਹੜਾ ਪ੍ਰੇਮ ਹੈ, ਦੂਜੈ ਲੱਗੈ ਜਾਏ, ਜਿਹੜਾ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਤੇ ਦੂਜਿਆਂ ਦੇ ਮਗਰ ਲੱਗ ਜਾਣਾ, ਉਹ ਜਿਹੜਾ ਅਦੁੱਤੀ ਬ੍ਰਹਮ ਹੈ, ਜਿਹੜਾ ਸਰਬ ਪ੍ਰਕਾਸ਼ਕ ਹੈ, ਸਾਰਿਆਂ ਨੂੰ ਹੀ ਪ੍ਰਕਾਸ਼ ਕਰਨ ਵਾਲਾ ਏ, ਸਾਰਿਆਂ ਦਾ ਰਚਨਹਾਰ, ਸਾਰਿਆਂ ਦਾ ਪਾਲਣਹਾਰ, ਸਾਰਿਆਂ ਦਾ ਜਿਹੜਾ ਸੰਘਾਰਨਹਾਰ, ਉਹ ਅਦੁੱਤੀ ਬ੍ਰਹਮ ਹੈ। ਉਹ ਅਕਾਲ ਪੁਰਖ ਵਾਹਿਗੁਰੂ, ਵਾਹਿਗੁਰੂ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਤੋ ਇਹ ਪ੍ਰੇਮ ਕਿਸ ਪ੍ਰਕਾਰ ਦਾ ਹੈ ਕਿ ਪ੍ਰਮਾਤਮਾ ਨੂੰ ਛੱਡ ਕੇ, ਉਹ ਇੱਕ ਨੂੰ ਛੱਡ ਕੇ ਤੇ ਦੂਜਿਆਂ ਦੇ ਮਗਰ ਲੱਗ ਜਾਣਾ, ਦੂਜੈ ਲੱਗੈ ਜਾਏ, ਦੂਜਿਆਂ ਦੇ ਮਗਰ ਲੱਗਣਾ, ਇਹ ਕਿਸ ਪ੍ਰਕਾਰ ਦਾ ਪ੍ਰੇਮ ਹੈ? ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਬਖਸ਼ਿਸ਼ ਕਰਦੇ, ਭੈਰਉ ਭੂਤ ਸੀਤਲਾ ਧਾਵੈ। ਇਹ ਜਿਹੜੇ ਭੈਰੋਨਾਥ ਜਾਂ ਹੋਰ ਜਿਤਨੇ ਵੀ ਦੇਵੀ ਦੇਵਤੇ, ਇਹਨਾਂ ਦੀ ਜਿਹੜੀ ਪੂਜਾ ਕਰਨੀ, ਤੋ ਇਹ ਦੂਜੇ ਨੂੰ ਲੱਗਣਾ ਹੈ। ਦ્વੈਤ ਆ ਗਈ, ਦੁਚਿੱਤੀ ਆ ਗਈ। ਤੋ ਕਹਿੰਦੇ ਇਹ ਕਿਹੋ ਜਿਹਾ ਪ੍ਰੇਮ ਹੈ ਪਰਮਾਤਮਾ ਦੇ ਨਾਲ ਕਿ ਇੱਕ ਪਰਮਾਤਮਾ ਨੂੰ ਛੱਡ ਕੇ ਤੇ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਫਿਰਨਾ। ਤੋ ਬਖਸ਼ਿਸ਼ ਕਰਦੇ, ਜਿੱਥੇ ਪਹਿਲੇ ਪਾਤਸ਼ਾਹ ਜੀਆਂ ਦਾ ਪਾਵਨ ਬਚਨ ਆਉਂਦਾ, ਆਖਾ ਜੀਵਾਂ ਵਿਸਰੈ ਮਰ ਜਾਉ। ਪਾਤਸ਼ਾਹ ਦੇ ਨਾਲ ਜੇ ਪ੍ਰੇਮ ਕਰਨਾ ਹੈ ਤੇ ਇਸ ਪ੍ਰਕਾਰ ਦਾ ਪ੍ਰੇਮ ਕਰਨਾ ਕਰੋ ਕਿ ਪ੍ਰਮਾਤਮਾ ਦਾ ਨਾਮ ਜਿੰਨਾ ਚਿਰ ਤੱਕ ਜਪੀਦਾ ਏ, ਓਨਾ ਚਿਰ ਤੱਕ ਹੀ ਜੀਵਤ ਆ। ਜਦੋਂ ਪਰਮਾਤਮਾ ਦਾ ਨਾਮ ਵਿਸਰ ਜਾਵੇ ਤੇ ਉਦੋਂ ਇਸ ਪ੍ਰਕਾਰ ਲੱਗੇ ਕਿ ਹੁਣ ਸਵਾਸ ਔਖੇ ਆ ਰਹੇ ਨੇ। ਉਹ ਸਦਾ ਲਈ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ। ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਠਾਕੁਰ ਸਿੰਘ ਜੀ ਬ੍ਰਹਮ ਗਿਆਨੀ ਮਹਾਂਪੁਰਖ ਹੋਏ, ਤੋ ਉਹਨਾਂ ਦੀ ਐਸੀ ਅਵਸਥਾ ਸੀ, ਉਹ ਸਦਾ ਪਾਵਨ ਗੁਰਬਾਣੀ ਨੂੰ ਸੁਣਦੇ ਰਹਿੰਦੇ। ਅੰਮ੍ਰਿਤ ਵੇਲੇ ਤੋਂ ਨਿਤਨੇਮ ਆਰੰਭ ਹੋ ਜਾਣੀ, ਨਿਤਨੇਮ ਸੁਣਨਾ, ਉਸ ਤੋਂ ਬਾਅਦ ਸੁਖਮਨੀ ਸਾਹਿਬ, ਪੰਜ ਗ੍ਰੰਥੀ, 10 ਗ੍ਰੰਥੀ, ਇਹ ਲਗਾਤਾਰ ਸਾਰਾ ਦਿਨ ਹੀ ਪਾਵਨ ਗੁਰਬਾਣੀ ਦਾ ਜਾਪ ਸੁਣਦੇ ਰਹਿਣਾ। ਤੇ ਜਦੋਂ ਗੁਰਬਾਣੀ ਬੰਦ ਹੋ ਜਾਣੀ ਤੇ ਇਸ ਪ੍ਰਕਾਰ ਲੱਗਣਾ ਕਿ ਸਾਹ ਔਖੇ ਆ ਰਹੇ ਨੇ। ਤੇ ਉਹਨਾਂ ਦਾ ਜੀਵਨ ਹੀ ਗੁਰਬਾਣੀ ਨੂੰ ਸਮਰਪਿਤ ਸੀ, ਤੇ ਉਹਨਾਂ ਦੀ ਐਸੀ ਅਵਸਥਾ ਸੀ, ਆਖਾ ਜੀਵਾਂ ਵਿਸਰੈ ਮਰ ਜਾਉ। ਤੋ ਸਤਿਗੁਰੂ ਸਾਹਿਬ ਕਿਰਪਾ ਕਰਕੇ ਬਖਸ਼ਿਸ਼ ਕਰਦੇ ਨੇ ਕਿ ਇਹ ਕਿਹੋ ਜਿਹਾ ਪ੍ਰਮਾਤਮਾ ਦੇ ਨਾਲ ਪ੍ਰੇਮ ਹੈ, ਇਹ ਪ੍ਰਮਾਤਮਾ ਦੇ ਨਾਲ ਕੈਸੀ ਤੁਹਾਡੀ ਜਿਹੜੀ ਆਸ਼ਕੀ ਹੈ ਕਿ ਉਹ ਪ੍ਰਮਾਤਮਾ ਨੂੰ ਛੱਡ ਕੇ ਤੇ ਦੂਜਿਆਂ ਦੇ ਮਗਰ ਲੱਗ ਜਾਣਾ।
ਕਿਉਂਕਿ ਜਿਹੜਾ ਪ੍ਰੇਮ ਹੈ ਨਾ, ਪ੍ਰੇਮ ਉਹ ਇੱਕ ਦੇ ਨਾਲ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਹੀ ਹੋਣਾ ਚਾਹੀਦਾ ਹੈ। ਤੇ ਪਾਤਸ਼ਾਹ ਜੀਆਂ ਦੇ ਬਚਨ ਆਉਂਦੇ ਨੇ, ਸਾਚ ਕਹੋ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹਨੇ ਪਰਮਾਤਮਾ ਦੇ ਨਾਲ ਪ੍ਰੇਮ ਕੀਤਾ, ਉਹਨਾਂ ਨੇ ਹੀ ਪਰਮਾਤਮਾ ਦੀ ਪ੍ਰਾਪਤੀ ਕੀਤੀ। ਉਹ ਪਰਮਾਤਮਾ ਦੇ ਵਿੱਚ ਅਭੇਦ ਹੋ ਗਏ, ਉਹ ਪਰਮਾਤਮਾ ਦੇ ਵਿੱਚ ਮਿਲ ਗਏ, ਜਿਨ੍ਹਾਂ ਨੇ ਪਰਮਾਤਮਾ ਦੇ ਨਾਲ ਪ੍ਰੇਮ ਕੀਤਾ। ਤੋ ਪ੍ਰੇਮ ਦੀ ਅਵਸਥਾ ਬੜੀ ਉੱਚੀ ਹੈ, ਪ੍ਰੇਮ ਬਿਆਨਿਆ ਨਹੀਂ ਜਾ ਸਕਦਾ। ਪ੍ਰੇਮ ਇੱਕ ਐਸਾ ਹੈ ਕਿ ਜੇਕਰ ਪਿਆਰਾ ਕੋਲ ਹੋਵੇ ਤੇ ਪਿਆਰੇ ਦੇ ਨਾਲ ਉਹ ਸਮਾਂ ਗੁਜ਼ਾਰਨਾ, ਜੇਕਰ ਪਿਆਰਾ ਕੋਲ ਨਹੀਂ ਹੈ ਤੇ ਉਹ ਫਿਰ ਪਿਆਰੇ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਨਾ। ਤੋ ਪ੍ਰੇਮ ਐਸਾ ਹੈ ਜਿਹੜਾ 24 ਘੰਟੇ ਹੀ ਉਸੇ ਦੀ ਯਾਦ ਰਹਿਣੀ, ਉਹ ਹੈ ਪ੍ਰੇਮ। ਤੋ ਜਿਹੜੇ ਪਰਮਾਤਮਾ ਨੂੰ ਪ੍ਰੇਮ ਕਰਨ ਵਾਲੇ ਨੇ, ਉਹ ਪਰਮਾਤਮਾ ਨੂੰ ਛੱਡ ਕੇ ਹੋਰ ਕਿਸੇ ਦੇ ਮਗਰ ਨਹੀਂ ਲੱਗਦੇ। ਤੋ ਪਾਤਸ਼ਾਹ ਜੀ ਕਹਿੰਦੇ, ਇਹ ਕਿਸ ਪ੍ਰਕਾਰ ਦਾ ਪ੍ਰੇਮ ਹੈ, ਕਿਸ ਪ੍ਰਕਾਰ ਦੀ ਉਹ ਪਰਮਾਤਮਾ ਦੇ ਨਾਲ ਆਸ਼ਕੀ ਹੈ, ਜਿਹੜਾ ਪਰਮਾਤਮਾ ਨੂੰ ਛੱਡ ਕੇ ਤੇ ਤੁਸੀਂ ਦੂਜਿਆਂ ਦੇ ਮਗਰ ਲੱਗੇ ਪਏ ਜੇ। ਤੋ ਪਾਤਸ਼ਾਹ ਜੀ ਕਹਿੰਦੇ, ਹਰ ਜਪਦਿਆ ਖਿਨ ਢਿੱਲ ਨਾ ਕੀਜਈ, ਮੇਰੇ ਪਿਆਰੇ, ਮਤ ਜਾਪੇ ਕੇ ਸਾਹ ਆਵੇ ਕੇ ਨਾ ਆਵੇ RAM। ਇਸ ਕਰਕੇ ਸਦਾ ਪਰਮਾਤਮਾ ਨੂੰ ਜਪਣਾ ਕਰੋ। ਇਹ ਨਹੀਂ ਪਤਾ ਕਿ ਅਗਲਾ ਸਵਾਸ ਆਉਣਾ ਹੈ ਕਿ ਨਹੀਂ ਆਉਣਾ ਹੈ। ਉਹ ਜਿਹੜੇ ਪਰਮਾਤਮਾ ਦੇ ਨਾਲ ਪ੍ਰੇਮ ਕਰਦੇ ਨੇ, ਉਹਨਾਂ ਦੀ ਕਥਾ ਹੀ ਨਿਰਾਲੀ ਹੈ। ਉਹ ਫਿਰ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦੀ ਨੇ। ਦੋ ਰਸਤੇ ਨੇ, ਇੱਕ ਹੈ ਪ੍ਰੇਮ ਦਾ ਰਸਤਾ ਤੇ ਇੱਕ ਹੈ ਮਰਿਆਦਾ ਦਾ ਰਸਤਾ। ਦੋ ਰਸਤੇ ਵੱਖਰੇ ਵੱਖਰੇ ਨੇ। ਜਾਂ ਤੇ ਬੰਦਾ ਮਰਿਆਦਾ ਦੇ ਵਿੱਚ ਇੰਨਾ ਪਰਿਪੂਰਨ ਹੋ ਜਾਵੇ ਕਿ ਪਰਮਾਤਮਾ ਦੀ ਪ੍ਰਾਪਤੀ ਕਰ ਲਵੇ, ਤੇ ਜਾਂ ਫਿਰ ਪਰਮਾਤਮਾ ਦੇ ਨਾਲ ਪ੍ਰੇਮ ਕਰ ਲਵੇ। ਤੇ ਪ੍ਰੇਮ ਹੀ ਐਸਾ ਏ ਜਿਹੜਾ ਮਨੁੱਖ ਦਾ ਭਰਮ ਦੂਰ ਕਰ ਸਕਦਾ ਏ। ਅਚਰ ਚਰੈ ਤਾ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ, ਪ੍ਰੇਮ ਕੇਸਰ ਲਾਗੇ ਤਨ ਪੀਤਰਤਾ ਭਰਮ ਕਾਟਿਆ ਜਾਈ। ਜਦੋਂ ਪ੍ਰੇਮ ਦੇ ਤੀਰ ਆਣ ਕੇ ਹਿਰਦੇ ਦੇ ਵਿੱਚ ਵੱਜੇ, ਉਦੋਂ ਹੀ ਇਹ ਮਨ ਦਾ ਜਿਹੜਾ ਭਰਮ ਹੈ, ਇਹ ਕੱਟਿਆ ਜਾਣਾ ਹੈ। ਓਨਾ ਚਿਰ ਤੱਕ ਇਹ ਮਨ ਦਾ ਵਹਿਮ ਭਰਮ ਨਹੀਂ ਕੱਟਿਆ ਜਾਣਾ। ਤੇ ਜਿੱਦਣ ਇਹ ਮਨ ਦਾ ਭਰਮ ਦੂਰ ਹੋ ਗਿਆ, ਉਦਣ ਪਰਮਾਤਮਾ ਦੇ ਨਾਲ ਪ੍ਰੇਮ ਹੋ ਜਾਣਾ ਹੈ।
ਤੇ ਸਾਰੇ ਮਨੁੱਖ ਭਰਮਾਂ ਦੇ ਵਿੱਚ ਨੇ। ਇਹ ਜਿਹੜਾ ਭਰਮ ਹੈ, ਭਰਮ ਹੀ ਦੀ ਨਿਵਰਤੀ ਨਹੀਂ ਹੁੰਦੀ, ਇਸੇ ਕਰਕੇ ਪਰਮਾਤਮਾ ਦੇ ਨਾਲ ਪ੍ਰੇਮ ਨਹੀਂ ਹੁੰਦਾ। ਤੋ ਪਰਮਾਤਮਾ ਦੇ ਨਾਲ ਐਸਾ ਪ੍ਰੇਮ ਕਰਨਾ ਚਾਹੀਦਾ ਏ, ਪਰਮਾਤਮਾ ਨੂੰ ਛੱਡ ਕੇ ਹੋਰ ਦੂਸਰੇ ਦੇ ਵੱਲ, ਕਿਸੇ ਵੱਲ ਵੇਖਣਾ ਨਹੀਂ। ਨਾਨਕ ਆਸਕ ਕਾਂਢੀਐ ਸਦ ਹੀ ਰਹੈ ਸਮਾਏ। ਤੋ ਪਾਤਸ਼ਾਹ ਜੀ ਕਹਿੰਦੇ ਕਿ ਆਸ਼ਿਕ ਉਹ ਨੇ, ਪ੍ਰੇਮੀ ਉਹ ਨੇ ਜਿਹੜੇ ਸਦਾ ਹੀ ਪਰਮਾਤਮਾ ਦੇ ਪ੍ਰੇਮ ਦੇ ਵਿੱਚ ਭਿੱਜੇ ਰਹਿੰਦੇ ਨੇ, ਸਦਾ ਹੀ ਪਰਮਾਤਮਾ ਦੇ ਪ੍ਰੇਮ ਵਿੱਚ ਲੱਗੇ ਰਹਿੰਦੇ ਨੇ। ਉਹੀ ਆਸ਼ਿਕ, ਉਹੀ ਪਰਮਾਤਮਾ ਦੇ ਪ੍ਰੇਮੀ ਨਿੱਤਰਦੇ ਨੇ ਇਸ ਸੰਸਾਰ ਦੇ ਵਿੱਚੋਂ, ਜਿਹੜੇ ਪਰਮਾਤਮਾ ਦੇ ਨਾਲ ਪ੍ਰੇਮ ਕਰਕੇ ਤੇ ਪਰਮਾਤਮਾ ਦੇ ਵਿੱਚ ਹੀ ਅਭੇਦ ਹੋ ਜਾਂਦੇ ਨੇ। ਜਿਹੜੇ ਪਰਮਾਤਮਾ ਦੇ ਸਦਾ ਪਰਮਾਤਮਾ ਦੇ ਭਾਣੇ ਦੇ ਵਿੱਚ ਹੀ ਰਹਿੰਦੇ ਨੇ, ਜਿਹੜੇ ਪਰਮਾਤਮਾ ਦੇ ਵਿੱਚ ਸਮਾ ਜਾਂਦੇ ਨੇ, ਉਹ ਪਰਮਾਤਮਾ ਦੇ ਆਸ਼ਿਕ ਨੇ। ਚੰਗੈ ਚੰਗਾ ਕਰ ਮੰਨੇ, ਮੰਦੈ ਮੰਦਾ ਹੋਏ। ਤੇ ਕਈ ਮਨੁੱਖ ਐਸੇ ਨੇ, ਜਿਸ ਪ੍ਰਕਾਰ ਸੰਸਾਰ ਦੀ ਹਾਲਤ ਹੋਈ ਪਈ ਹੈ ਕਿ ਜਦੋਂ ਤੇ ਪਰਮਾਤਮਾ ਦਾਤਾਂ ਦਿੰਦਾ ਏ, ਉਦੋਂ ਪਰਮਾਤਮਾ ਨੂੰ ਵਾਹੋ ਵਾਹੋ ਕਹਿਣਾ, ਪਰਮਾਤਮਾ ਦੀ ਵਡਿਆਈ ਕਰਨੀ। ਪਰ ਜਦੋਂ ਪਰਮਾਤਮਾ ਨੇ ਦਾਤਾਂ ਨਾ ਦਿੱਤੀਆਂ ਜਾਂ ਕੋਈ ਭਾਣਾ ਵਾਪਰਿਆ ਤੇ ਪਰਮਾਤਮਾ ਨੂੰ ਹੀ ਮਾੜਾ ਕਹਿਣਾ, ਪਰਮਾਤਮਾ ਨੂੰ ਮੰਦਾ ਕਹਿਣਾ, ਇਹ ਸੰਸਾਰ ਦੀ ਹਾਲਤ ਹੈ। ਤੋ ਚੰਗੇ ਚੰਗਾ ਕਰ ਮੰਨੈ, ਮੰਦੇ ਮੰਦਾ ਹੋਏ। ਤੇ ਜਦੋਂ ਮੰਦਾ ਹੁੰਦਾ ਤੇ ਉਦੋਂ ਫਿਰ ਪਰਮਾਤਮਾ ਨੂੰ ਮਾੜਾ ਕਹਿਣਾ। ਆਸਕ ਇਹੋ ਨ ਆਖੀਐ, ਇਹ ਪਰਮਾਤਮਾ ਦੇ ਆਸ਼ਿਕ ਨਹੀਂ ਨੇ, ਇਹ ਪਰਮਾਤਮਾ ਦੇ ਪ੍ਰੇਮੀ ਨਹੀਂ ਨੇ। ਕਿਉਂਕਿ ਜਿਹੜਾ ਪ੍ਰੇਮ ਹੁੰਦਾ ਹੈ ਨਾ, ਪ੍ਰੇਮ ਦੇ ਬਦਲੇ ਮਨ ਦੇ ਵਿੱਚ ਕੋਈ ਇੱਛਾ ਨਹੀਂ ਹੁੰਦੀ, ਉਹ ਪ੍ਰੇਮ ਹੈ। ਤੇ ਜਦੋਂ ਕਿਸੇ ਨੂੰ ਪ੍ਰੇਮ, ਆਪਣੀ ਇੱਛਾ ਨੂੰ ਪੂਰੀ ਕਰਨ ਦੇ ਲਈ ਕਿਸੇ ਨੂੰ ਪ੍ਰੇਮ ਕਰਨਾ, ਉਹ ਵੀ ਪ੍ਰੇਮ ਨਹੀਂ ਹੈ। ਉਹ ਤੇ ਕੇਵਲ ਆਪਣੀ ਇੱਛਾਵਾਂ ਪੂਰੀਆਂ ਕਰਨ ਦੇ ਲਈ ਹੈ। ਜਿੰਨਾ ਚਿਰ ਤੱਕ ਇੱਛਾਵਾਂ ਪੂਰੀਆਂ ਹੁੰਦੀਆਂ ਨੇ, ਓਨਾ ਚਿਰ ਤੱਕ ਪ੍ਰੇਮ ਹੈ। ਜਿੰਨਾ ਚਿਰ ਤੱਕ ਇੱਛਾਵਾਂ ਨਹੀਂ ਪੂਰੀਆਂ ਹੋਣੀਆਂ, ਜਦੋਂ ਇੱਛਾਵਾਂ ਪੂਰੀਆਂ ਹੋਣੀਆਂ ਖਤਮ ਹੋ ਗਈਆਂ, ਉਦਣ ਪ੍ਰੇਮ ਵੀ ਖਤਮ।
ਇਸ ਪ੍ਰਕਾਰ ਪਾਤਸ਼ਾਹ ਜੀ ਕਹਿੰਦੇ ਕਿ ਜਿਹੜੇ ਮਨੁੱਖਾਂ ਦੀ ਹਾਲਤ ਇਸ ਪ੍ਰਕਾਰ ਦੀ ਹੈ, ਜੇ ਪ੍ਰਮਾਤਮਾ ਨੇ ਬਰਕਤਾਂ ਦਿੱਤੀਆਂ ਪ੍ਰਮਾਤਮਾ ਨੂੰ ਚੰਗਾ ਕਹਿਣਾ, ਜੇ ਪ੍ਰਮਾਤਮਾ ਨੇ ਕੋਈ ਭਾਣਾ ਵਰਤਾ ਦਿੱਤਾ ਤੇ ਉਹ ਪ੍ਰਮਾਤਮਾ ਨੂੰ ਮਾੜਾ ਕਹਿਣਾ। ਇਹ ਪਰਮਾਤਮਾ ਦੇ ਆਸ਼ਿਕ ਨਹੀਂ ਨੇ। ਆਸ਼ਿਕ ਇਹ ਨਾ ਆਖੀਐ ਜੇ ਲੇਖੈ ਵਰਤੈ ਸੋਏ। ਜਿਹੜੇ ਕਿਸੇ ਕੰਮ ਦੇ ਲਈ ਪਰਮਾਤਮਾ ਦੇ ਨਾਲ ਵਰਤਦੇ ਨੇ ਉਹ ਪਰਮਾਤਮਾ ਦੇ ਆਸ਼ਿਕ ਨਹੀਂ, ਉਹ ਪਰਮਾਤਮਾ ਦੇ ਪ੍ਰੇਮੀ ਨਹੀਂ, ਉਹਨਾਂ ਨੂੰ ਪਰਮਾਤਮਾ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੇ ਨਾਲ ਪ੍ਰੇਮ ਨਹੀਂ। ਉਹ ਕੇਵਲ ਆਪਣੀਆਂ ਇੱਛਾਵਾਂ ਜੋਗੇ ਨੇ, ਇੱਛਾਵਾਂ ਪੂਰੀਆਂ ਕਰਨ ਦੇ ਲਈ ਗੁਰੂ ਕੋਲ ਆਉਂਦੇ ਨੇ। ਤੋ ਜਿਹੜੇ ਪਰਮਾਤਮਾ ਦੇ ਨਾਲ ਪ੍ਰੇਮ ਕਰਦੇ ਨੇ ਉਹਨਾਂ ਦੇ ਮਨ ਦੇ ਵਿੱਚ ਪਰਮਾਤਮਾ ਦੇ ਪ੍ਰਤੀ ਕੋਈ ਇੱਛਾ ਨਹੀਂ ਹੈ। ਤੋ ਜਿਹੜੇ ਇੱਛਾਵਾਂ ਦੇ ਲਈ ਪਰਮਾਤਮਾ ਦੇ ਕੋਲ ਆਉਂਦੇ ਨੇ ਉਹਨਾਂ ਦੇ ਮਨ ਦੇ ਅੰਦਰ ਪਰਮਾਤਮਾ ਦੇ ਲਈ ਪ੍ਰੇਮ ਨਹੀਂ ਹੈ। ਪ੍ਰੇਮ ਹੈ ਹੀ ਐਸਾ ਜਦੋਂ ਪਰਮਾਤਮਾ ਦੇ ਵਿੱਚ ਸਮਾ ਜਾਣਾ, ਉਹ ਪਰਮਾਤਮਾ ਦੇ ਰੰਗਾਂ ਦੇ ਵਿੱਚ ਰਤੇ ਜਾਣਾ, ਉਹ ਪਰਮਾਤਮਾ ਦੇ ਨਾਮ ਦੇ ਨਾਲ ਸਦਾ ਲਈ ਜੁੜ ਜਾਣਾ, ਉਹ ਪ੍ਰੇਮ ਹੈ। ਪਾਤਸ਼ਾਹ ਜੀ ਬਖਸ਼ਿਸ਼ ਕਰਕੇ ਦੱਸਦੇ, ਮਹੱਲਾ ਦੂਜਾ। ਅਗਲਾ ਵੀ ਜੋ ਸ਼ਲੋਕ ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਸਾਹਿਬ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਹੈ, ਤੇ ਉਹਨਾਂ ਦੇ ਬਾਰੇ ਬਾਦਸ਼ਾਹ ਜੀ ਦੱਸਦੇ ਕਿ ਜਿਹੜੇ ਸਲਾਮ ਵੀ ਕਰਦੇ ਨੇ ਤੇ ਜਵਾਬ ਵੀ ਕਰਦੇ ਨੇ। ਸਲਾਮ ਜਵਾਬ ਦੋਵੈ ਕਰੈ ਮੁੰਢਉ ਘੁੱਥਾ ਜਾਏ। ਕਹਿੰਦੇ ਕਿ ਆਪਣੇ ਠਾਕੁਰ ਨੂੰ ਸਲਾਮ ਵੀ ਕਰਨੀ, ਨਮਸਕਾਰ ਵੀ ਕਰਨੀ, ਤੇ ਪ੍ਰਮਾਤਮਾ ਨੇ ਜਦੋਂ ਠਾਕੁਰ ਨੇ ਕੋਈ ਕੰਮ ਕਹਿਣਾ, ਜਦੋਂ ਮਾਲਕ ਨੇ ਕੋਈ ਕੰਮ ਕਹਿਣਾ ਤੇ ਮਾਲਕ ਨੂੰ ਜਵਾਬ ਦੇ ਦੇਣਾ। ਤੋ ਇਹ ਦੋਵੇਂ ਹੀ ਕੰਮ ਕਰਦੇ ਨੇ। ਉਹ ਕੌਣ ਨੇ? ਜਿਹੜੇ ਮੁੱਢ ਤੋਂ ਹੀ, ਜਿਹੜੇ ਜਨਮ ਤੋਂ ਹੀ ਖੁੱਸੇ ਹੋਏ ਨੇ, ਜਿਹੜੇ ਆਪਣੇ ਮਾਲਕ ਤੋਂ ਦੂਰ ਨੇ, ਜਿਹੜੇ ਮੁੱਢ ਤੋਂ ਹੀ ਖੁੱਸੇ ਹੋਏ ਨੇ, ਉਹ ਇਸ ਪ੍ਰਕਾਰ ਇਹ ਦੋਨੇ ਚੀਜ਼ਾਂ ਕਰਦੇ ਨੇ। ਤੋ ਇੱਕ ਸਾਧੂ ਸੀ, ਸਾਧੂ ਦੇ ਪਾਸ ਇੱਕ ਚੇਲਾ ਆਇਆ, ਆਣ ਕੇ ਕਹਿੰਦਾ ਕਿ ਮੈਂ ਤੁਹਾਡੇ ਕੋਲ ਰਹਿ ਕੇ ਵਿੱਦਿਆ ਪ੍ਰਾਪਤ ਕਰਨੀ ਹੈ, ਤੁਹਾਨੂੰ ਗੁਰੂ ਧਾਰਨ ਕਰਨਾ ਹੈ। ਸਾਧੂ ਕਹਿੰਦਾ ਠੀਕ ਹੈ। ਉਹ ਰਹਿ ਪਿਆ। ਸਾਧੂ ਨੇ ਫਿਰ ਸਵਾਲ ਕੀਤਾ, ਉਹਨੂੰ ਕਿਹਾ ਕਿ ਜਾ ਜੰਗਲ ਦੇ ਜਾ ਕੇ ਜਾ ਤੇ ਲੱਕੜਾਂ ਲੈ ਕੇ ਆ ਤੇ ਫਿਰ ਆਪਾਂ ਪ੍ਰਸ਼ਾਦਾ ਤਿਆਰ ਕਰਾਂਗੇ। ਸਾਧੂ ਨੂੰ ਕਹਿੰਦਾ ਮੈਂ ਨਹੀਂ ਜਾਵਾਂਗਾ, ਜੇਕਰ ਮੈਂ ਗਿਆ ਤੇ ਤੁਹਾਡੇ ਵੱਲ ਪਿੱਠ ਹੋ ਜਾਣੀ ਹੈ ਤੇ ਮੈਂ ਤੁਹਾਡੇ ਤੋਂ ਦੂਰ ਨਹੀਂ ਜਾਣਾ।
ਸਾਧੂ ਆਪ ਚਲੇ ਗਿਆ, ਜਾ ਕੇ ਤੇ ਉੱਥੋਂ ਲੱਕੜਾਂ ਲੈ ਆਂਦੀਆਂ। ਲੱਕੜਾਂ ਲੈ ਕੇ ਆਏ ਤੇ ਓਨੇ ਚਿਰ ਨੂੰ ਮੀਂਹ ਆ ਗਿਆ, ਜਿਹੜੀ ਛੱਤ ਸੀ ਚੋਣ ਲੱਗ ਪਈ। ਸਾਧੂ ਆਪਣੇ ਚੇਲੇ ਨੂੰ ਕਹਿੰਦਾ ਕਿ ਛੱਤ ਤੇ ਜਾ ਤੇ ਜਾ ਕੇ ਉੱਥੇ ਉਹ ਜਿੱਥੋਂ ਛੱਤ ਚੋਂਦੀ ਹੈ ਉਹ ਸਥਾਨ ਬੰਦ ਕਰਕੇ ਆ, ਉਹ ਥਾਂ ਬੰਦ ਕਰਕੇ ਆ। ਉਹ ਥਾਂ ਬੰਦ ਕਰਨ ਲੱਗਾ, ਕਹਿੰਦਾ ਮੈਂ ਨਹੀਂ ਜਾਣਾ, ਮੈਂ ਤੁਹਾਡੇ ਤੋਂ ਉੱਚਾ ਹੋ ਜਾਵਾਂਗਾ ਤੇ ਇਹ ਗੁਰੂ ਦਾ ਸਤਿਕਾਰ ਨਹੀਂ ਹੈ। ਉਹ ਫਿਰ ਸਾਧੂ ਆਪ ਗਿਆ, ਆਪ ਜਾ ਕੇ ਉਹਨੇ ਉਹ ਥਾਂ ਸੀ ਉਹਨੂੰ ਬੰਦ ਕਰ ਦਿੱਤਾ ਜਿੱਥੋਂ ਪਾਣੀ ਥੱਲੇ ਆਉਂਦਾ ਸੀ। ਉਸ ਤੋਂ ਬਾਅਦ ਸਾਧੂ ਨੇ ਜਦੋਂ ਲੰਗਰ ਤਿਆਰ ਕਰ ਲਿਆ, ਛਕਣ ਲੱਗਾ, ਸਾਧੂ ਕਹਿੰਦਾ ਆਣ ਕੇ ਭੋਜਨ ਛਕ ਲਾ। ਕਹਿੰਦੇ ਗੁਰੂ ਦਾ ਤੀਸਰਾ ਬਚਨ ਨਹੀਂ ਮੋੜੀਦਾ। ਸਾਧੂ ਨੂੰ ਕਹਿੰਦਾ ਤੀਸਰਾ ਬਚਨ ਨਹੀਂ ਮੋੜੀਦਾ, ਇਸ ਕਰਕੇ ਮੈਂ ਭੋਜਨ ਛਕ ਲੈਂਦਾ ਹਾਂ। ਤੋ ਇਸ ਪ੍ਰਕਾਰ ਉਹ ਸਾਧੂ ਨੂੰ ਉਹ ਸਲਾਮ ਵੀ ਕਰਦਾ ਏ, ਉਹਦਾ ਚੇਲਾ ਵੀ ਬਣਿਆ ਏ ਤੇ ਉਹਨੂੰ ਜਵਾਬ ਵੀ ਦਿੰਦਾ ਏ। ਸਾਧੂ ਕਹਿੰਦਾ ਤੇਰੇ ਮੈਂ ਕੰਨ ਪੜਾਏ ਤੇ ਤੈਨੂੰ ਮੈਂ ਸਾਧੂ ਬਣਾਇਆ ਏ। ਤੇ ਉਹ ਕਹਿੰਦਾ ਫਿਰ ਮੈਂ ਕੀ ਕਰਾਂ, ਮਤਲਬ ਤੁਹਾਡੀਆਂ ਸਾਰੀਆਂ ਗੱਲਾਂ ਤੇ ਮੇਰੇ ਤੋਂ ਮੰਨੀਆਂ ਨਹੀਂ ਜਾਣੀਆਂ। ਸੋ ਇਸ ਪ੍ਰਕਾਰ ਇਹ ਜਿਹੜਾ ਚੇਲਾ ਹੈ, ਜਿਹੜਾ ਗੁਰੂ ਕਾ ਸਿੱਖ ਹੈ, ਉਹ ਆਪਣੇ ਸਤਿਗੁਰੂ ਨੂੰ ਨਮਸਕਾਰ ਵੀ ਕਰਦਾ ਏ, ਪਰ ਗੁਰੂ ਦੀ ਗੱਲ ਨਹੀਂ ਮੰਨਦਾ। ਗੁਰੂ ਦੀ ਗੱਲ ਨਹੀਂ ਕੋਈ ਮੰਨ ਕੇ ਰਾਜੀ। ਉਹ ਜਨਮ ਤੋਂ ਹੀ ਖੁੱਸੇ ਹੋਏ ਹਨ, ਉਹ ਜਨਮ ਤੋਂ ਹੀ ਵਹਿਮਾਂ ਭਰਮਾਂ ਵਿੱਚ ਪਏ ਹੋਏ ਹਨ। ਨਾਨਕ ਦੋਵੈ ਕੂੜੀਆ ਥਾਏ ਨ ਕਾਈ ਪਾਏ। ਤੋ ਇਸ ਪ੍ਰਕਾਰ ਇਹ ਦੋਨੇ ਗੱਲਾਂ ਝੂਠੀਆਂ ਨੇ, ਜਿਹੜਾ ਨਮਸਕਾਰ ਕਰਨੀ ਵੀ ਤੇ ਉਸ ਤੋਂ ਬਾਅਦ ਆ ਗੱਲ ਵੀ ਨਹੀਂ ਮੰਨਣੀ, ਇਹ ਦੋਨੇ ਗੱਲਾਂ ਝੂਠੀਆਂ ਨੇ। ਤੇ ਜਿਹੜਾ ਗੱਲ ਨਹੀਂ ਮੰਨਦਾ ਤੇ ਨਮਸਕਾਰ ਕਰਦਾ ਏ, ਉਹਨਾਂ ਨੂੰ ਕੋਈ ਸਥਾਨ ਨਹੀਂ ਪ੍ਰਾਪਤ ਹੁੰਦਾ ਦਰਗਾਹ ਦੇ ਵਿੱਚ। ਦੂਸਰੇ ਅਰਥ ਕਰੀਏ ਇਹਦੇ, ਸਲਾਮ ਜਵਾਬ ਦੋਵੈ ਕਰੈ, ਮੁੰਡਉ ਕੁੱਥਾ ਜਾਏ। ਇੱਕ ਜਗਿਆਸੂ ਸਿੱਖ ਗੁਰੂ ਦੇ ਕੋਲ ਆਇਆ, ਆਣ ਕੇ ਬੇਨਤੀ ਕੀਤੀ, ਪਹਿਲਾਂ ਸਲਾਮ ਕੀਤੀ, ਉਹਨਾਂ ਨੂੰ ਨਮਸਕਾਰ ਕੀਤੀ, ਉਸ ਤੋਂ ਬਾਅਦ ਬੇਨਤੀ ਕੀਤੀ, ਪਾਤਸ਼ਾਹ ਗੁਰੂ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਜੀ, ਅਸੀਂ ਜਨਮ ਤੋਂ ਹੀ ਖੁੱਸੇ ਹੋਏ ਹਾਂ, ਕਿਰਪਾ ਕਰਕੇ ਸਾਡੇ ਸੰਸਾਰਕ ਦੁੱਖਾਂ ਦੀ ਨਿਵਰਤੀ ਕਰਨਾ ਕਰੋ ਤੇ ਉਹ ਜਿਹੜਾ ਪਰਮ ਸਰੂਪ ਹੈ ਉਹਦੇ ਸਰੂਪ ਦੀ ਪ੍ਰਾਪਤੀ ਕਰਾਉਣਾ ਕਰੋ। ਨਾਨਕ ਦੋਵੈ ਕੂੜੀਆ ਥਾਏ ਨ ਕਾਈ ਪਾਏ।
ਤੇ ਪਾਤਸ਼ਾਹ ਜੀ ਅੱਗੇ ਉਹ ਕਹਿੰਦੇ, ਤੁਹਾਡੇ ਦੋਨੇ ਹੀ ਸਵਾਲ ਝੂਠੇ ਨੇ। ਉਹ ਕਹਿੰਦੇ, ਕਿਸ ਪ੍ਰਕਾਰ? ਉਹ ਜਿਹੜਾ ਜਗਿਆਸੂ ਸਿੱਖ ਸਵਾਲ ਕਰਦਾ ਹੈ, ਕਿਸ ਪ੍ਰਕਾਰ ਝੂਠੇ ਨੇ? ਉਹ ਕਹਿੰਦਾ, ਪਹਿਲੀ ਗੱਲ ਤੇ ਇਹ ਕਿ ਉਹ ਜਿਹੜਾ ਸੰਸਾਰਕ ਦੁੱਖ ਨੇ, ਉਹਨਾਂ ਦੀ ਨਿਵਰਤੀ ਨਹੀਂ ਹੈ, ਉਹ ਤੇ ਪਹਿਲਾਂ ਹੀ ਨਿਵਰਤ ਨੇ। ਤੋ ਦੂਸਰਾ ਇਹ ਕਿ ਜਿਹੜਾ ਉਹ ਪਰਮ ਸਰੂਪ ਹੈ, ਉਹਦੀ ਪ੍ਰਾਪਤੀ ਨਹੀਂ ਹੈ, ਉਹ ਤੇ ਪਹਿਲਾਂ ਹੀ ਤੁਹਾਨੂੰ ਪ੍ਰਾਪਤ ਹੈ। ਦੁੱਖ ਤੇ ਮਨੁੱਖ ਨੇ ਆਪ ਬਣਾਏ ਨੇ, ਉਸ ਤੋਂ ਬਾਅਦ ਉਹ ਜਿਹੜਾ ਪਰਮ ਸਰੂਪ ਹੈ, ਉਹਦੀ ਪ੍ਰਾਪਤੀ ਹੈ, ਕੇਵਲ ਲੋੜ ਹੈ ਉਸ ਨੂੰ ਪਛਾਣਨ ਦੀ। ਇਸ ਪ੍ਰਕਾਰ ਪਾਤਸ਼ਾਹ ਜੀ ਬਖਸ਼ਿਸ਼ ਕਰਕੇ ਦੱਸਦੇ। ਇਹ ਸਤਿਗੁਰੂ ਸਾਹਿਬ ਜੀਆਂ ਦੇ ਦੋਨਾਂ ਸ਼ਲੋਕਾਂ ਦੀ ਵਿਚਾਰ ਸੀ। ਵਿਚਾਰ ਸਾਡੇ ਹਿਰਦਿਆਂ ਵਿੱਚ ਵਸ ਜਾਵੇ, ਸਤਿਗੁਰੂ ਸਾਹਿਬ ਜੀਆਂ ਦੇ ਅਨੁਸਾਰ ਹੀ ਹੋ ਕੇ ਸਾਨੂੰ ਚੱਲਣਾ ਆ ਜਾਵੇ। ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋਈਆਂ, ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ। ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਸਲਾਮ ਜਵਾਬ ਦੋਵੈ ਕਰੈ, ਮੁੰਢਉ ਕੁੱਥਾ ਜਾਏ। ਨਾਨਕ ਦੋਵੈ ਕੂੜੀਆ, ਥਾਇ ਨ ਕਾਈ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।